ਸਵਾਗਤ ਹੈ ਸਾਰਿਆਂ ਦਾ। ਅੱਜ ਮੈਂ ਬਣਾਉਣਾ ਸਿਖਾਵਾਂਗਾ ਇਟਲੀ ਦਾ ਸਭ ਤੋਂ ਆਸਾਨ ਪਾਸਤਾ ਆਲੀਓ ਏ ਓਲੀਓ। ਸਿਰਫ ਕੁਝ ਹੀ ਮਿੰਟਾਂ ਵਿੱਚ ਤਿਆਰ ਕਰ ਸਕਦੇ ਹੋ ਤੁਸੀਂ ਇਹ ਪਾਸਤਾ। ਨਾ ਜ਼ਿਆਦਾ ਚੀਜ਼ਾਂ ਦੀ ਲੋੜ, ਨਾ ਜ਼ਿਆਦਾ ਝੰਜਟ। ਪਹਿਲਾਂ ਲਸਣ ਨੂੰ ਅਸੀਂ ਪਤਲਾ ਪਤਲਾ ਕੱਟ ਲਵਾਂਗੇ, ਇੱਦਾਂ ਹੀ ਮਸ਼ਰੂਮਸ ਨੂੰ ਵੀ ਕੱਟ ਲਵਾਂਗੇ। ਮਸ਼ਰੂਮਸ ਪਾਉਣਾ ਜ਼ਰੂਰੀ ਨਹੀਂ ਹੈ, ਜੇ ਤੁਸੀਂ ਚਾਹੁੰਦੇ ਹੋ ਤਾਂ ਵਰਤ ਸਕਦੇ ਹੋ। ਫਿਰ ਪਾਸਤਾ ਨੂੰ ਨਮਕ ਤੇ ਤੇਲ ਪਾ ਕੇ ਬੋਇਲ ਕਰ ਲਵਾਂਗੇ ਅੱਠ ਜਾਂ ਨੌਂ ਮਿੰਟਾਂ ਤੱਕ। ਇਸ ਤੋਂ ਬਾਅਦ ਪੈਨ ਵਿੱਚ ਓਲੀਵ ਆਇਲ ਗਰਮ ਕਰਾਂਗੇ ਤੇ ਇਸ ਵਿੱਚ ਲਸਣ ਪਾਵਾਂਗੇ। ਇਸ ਨੂੰ ਬਸ ਥੋੜ੍ਹਾ ਹੀ ਭੁੰਨਾਂਗੇ। ਫਿਰ ਇਸ ਵਿੱਚ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ ਜਾਂ ਰੈੱਡ ਚਿੱਲੀ ਫਲੇਕਸ। ਫਿਰ ਮਸ਼ਰੂਮਸ ਪਾ ਕੇ ਭੁੰਨ ਲਵਾਂਗੇ। ਫਿਰ ਇਸ ਵਿੱਚ ਪਾਵਾਂਗੇ ਪਾਣੀ, ਜਿਸ ਵਿੱਚ ਪਾਸਤਾ ਬੋਇਲ ਕੀਤਾ ਸੀ। ਫਿਰ ਪਾਵਾਂਗੇ ਬੋਇਲਡ ਪਾਸਤਾ, ਸਵਾਦ ਅਨੁਸਾਰ ਨਮਕ। ਫਿਰ ਸਭ ਕੁਝ ਵਧੀਆ ਤਰੀਕੇ ਨਾਲ ਮਿਲਾ ਕੇ ਤਿਆਰ ਹੈ ਕਲਾਸਿਕ ਇਟਾਲੀਅਨ ਪਾਸਤਾ ਆਲੀਓ ਏ ਓਲੀਓ। ਇਸ ਦਾ ਸਾਰੇ ਪਰਿਵਾਰ ਦੇ ਨਾਲ ਆਨੰਦ ਉਠਾਓ ਤੇ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।